ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਕੁਕਿੰਗ ਵਿਦ ਕੁਲਦੀਪ ਤੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ, ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਵੀਡੀਓ ਤੁਹਾਨੂੰ ਕਿਵੇਂ ਲੱਗੀਆਂ। ਤੇ ਆਪਾਂ ਅੱਜ ਤੁਹਾਨੂੰ ਦੱਸਾਂਗੇ ਜੀ ਘਰ ਦੇ ਕੁਝ ਰੂਟੀਨ ਕੰਮਾਂ ਬਾਰੇ ਅਤੇ ਭਿੰਡੀਆਂ ਦੀ ਸਬਜ਼ੀ ਬਣਾਉਣੀ ਦੱਸਾਂਗੇ ਜੀ। ਤੇ ਵੀਡੀਓ ਦੇਖ।
ਹਾਂਜੀ, ਇਹ ਹੈਗਾ ਆਪਣਾ ਸੁਬਾਹ ਦਾ ਟਾਈਮ, ਪਾਠੀ ਵੀ ਪੜ੍ਹੀ ਜਾਂਦਾ ਜੀ। ਤੇ ਇੱਥੇ ਆਪਾਂ ਕਰਦੇ ਆ ਜੀ ਗੈਸ ਤੇ ਸੈਲਫ ਦੀ ਸਫਾਈ, ਕਿਉਂਕਿ ਆਪਾਂ ਚਾਹ ਬਣਾ ਕੇ ਪੀ ਲਈ ਹੈ ਜੀ ਸੁਬਾਹ, ਧਾਰਾਂ ਵੀ ਚੋ ਲਈਆਂ। ਤੇ ਹੁਣ ਬੱਚੇ ਸੁੱਤੇ ਪਏ ਜੀ, ਅੱਜ ਸੰਡੇ ਆ, ਬੱਚੇ ਕਹਿੰਦੇ ਹਜੇ ਚਾਹ ਨਹੀਂ ਪੀਣੀ। ਇਸ ਕਰਕੇ ਜੀ ਮੈਂ ਸੋਚਿਆ ਓਨਾ ਚਿਰ ਆਪਾਂ ਗੈਸ ਤੇ ਸੈਲਫਾਂ ਦੀ ਸਾਫ਼ ਸਫਾਈ ਕਰ ਲਈਏ। ਵੈਸੇ ਵੀ ਮੇਰੀ ਆਦਤ ਹੈ ਜੀ, ਸੁਬਾਹ ਸੁਬਾਹ ਮੈਂ ਰਸੋਈ ਤੇ ਚੌਂਤੇ ਦੇ ਵਿੱਚ ਪੋਚਾ ਲਾ ਦਿੰਦੀ ਹੁੰਦੀ ਹਾਂ ਚਾਹ ਚੂਹ ਬਣਾ ਕੇ। ਤੇ ਕਿਉਂਕਿ ਰੋਟੀ ਅਸੀਂ ਬਾਹਰਲੇ ਚੁੱਲ੍ਹੇ 'ਤੇ ਬਣਾਉਂਦੇ ਹਾਂ, ਆਮ ਹੀ ਕੱਚੇ 'ਤੇ। ਤੇ ਆਹ ਵੇਖੋ ਜੀ, ਇਹ ਹੈਗਾ ਸੁਬਾਹ ਦਾ ਸੱਤ ਸਾਢੇ ਸੱਤ ਦਾ ਟਾਈਮ, ਹੁਣ ਹੋ ਗਿਆ ਜੀ ਰੋਟੀ ਦਾ ਟਾਈਮ। ਰੋਟੀ ਵੀ ਅਸੀਂ ਹਮੇਸ਼ਾ, ਮੈਂ ਤੁਹਾਨੂੰ ਦੱਸਿਆ ਜੀ, ਅਸੀਂ ਕੱਚੇ ਚੁੱਲ੍ਹੇ 'ਤੇ ਹੀ ਬਣਾਉਂਦੇ ਹਾਂ, ਬਾਹਰ ਪੋਚਾ ਦੇ ਕੇ। ਤੇ ਸਾਡੇ ਮੰਮੀ ਕਹਿ ਦਿੰਦੇ ਵੀ ਪੱਕੇ ਚੁੱਲ੍ਹੇ ਅੱਗ ਨਹੀਂ ਪਾਉਣੀ ਚਾਹੀਦੀ, ਵੀ ਕਹਿ ਦਿੰਦੇ ਪੱਕਾ ਚੁੱਲ੍ਹਾ ਜਿਵੇਂ ਜਿਵੇਂ ਤਪਦਾ ਪਰਿਵਾਰ ਤਪਦਾ। ਇਸ ਕਰਕੇ ਅਸੀਂ ਹਮੇਸ਼ਾ ਕੱਚੇ ਚੁੱਲ੍ਹੇ 'ਤੇ ਹੀ ਸਬਜ਼ੀ ਬਣਾਉਂਦੇ, ਰੋਟੀ।
ਕੋਲੇ ਕਰਦੀ ਦੀਦੀ ਆਪਾਂ ਕਿਤੇ।
ਇਕੱਲਾ ਗੈਸ 'ਤੇ ਅਸੀਂ ਚਾਹ ਬਣਾਉਂਦੇ ਹਾਂ ਅਤੇ ਜਾਂ ਕਿਤੇ ਕਿਤਾਈ ਅਸੀਂ ਦੁੱਧ ਗਰਮ ਕਰ ਲੈਂਦੇ ਹਾਂ, ਨਹੀਂ ਅਸੀਂ ਜਿਹੜੀ ਰੋਟੀਆਂ ਵਾਲੀ ਅੱਗ ਹੁੰਦੀ ਹੈ ਇਹਦੇ ਉੱਪਰ ਹੀ ਦੁੱਧ ਗਰਮ ਕਰ ਲੈਂਦੇ ਹੁੰਦੇ ਹਾਂ।
ਹੂੰ। ਵੇਖ ਲੈਂਦੇ ਆ।
ਉਹ ਵੀ ਕਿਤੇ ਕਿਤੇ ਬੱਚੇ ਰੌਲਾ ਪਾਉਣ ਲੱਗ ਜਾਂਦੇ ਵੀ ਧੂੰਆਂ ਪੈ ਗਿਆ ਦੁੱਧ ਦੇ ਵਿੱਚ, ਵੀ ਸਮੈਲ ਆਉਂਦੀ, ਉਹ ਨਹੀਂ ਪੀਂਦੇ, ਤਾਂ ਕਰਕੇ ਅਸੀਂ ਗੈਸ 'ਤੇ ਕਰ ਲੈਂਦੇ ਹਾਂ ਜੀ।
ਵਾਟੀ। ਹੂੰ।
ਅਤੇ ਆਹ ਹੈਗਾ ਜੀ ਸ਼ਾਮ ਦਾ ਟਾਈਮ, ਪੰਜ ਸਵਾ ਦਾ ਪੰਜ। ਇੱਥੇ ਆਪਾਂ ਸਬਜ਼ੀ ਬਣਾਉਂਦੇ ਹਾਂ ਭਿੰਡੀਆਂ ਦੀ। ਪਹਿਲਾਂ ਆਪਾਂ ਤੇਲ 'ਚ ਜੀਰਾ ਪਾਇਆ ਗਰਮ 'ਚ ਅਤੇ ਹੁਣ ਆਪਾਂ ਭਿੰਡੀਆਂ ਤਲ ਲਾਂਗੇ ਜੀ। ਬਸ ਇੱਕ ਦੋ ਸਕਿੰਟ ਹੀ ਇਹਨਾਂ ਨੂੰ ਸੇਕ ਲਵਾਉਣਾ ਹੁੰਦਾ, ਜ਼ਿਆਦਾ ਨਹੀਂ। ਇਹ ਪਹਿਲਾਂ ਤਲੀਆਂ ਹੋਣ ਤੇ ਫਿਰ ਵਿਆਹ ਦੇ ਵਿੱਚ ਨਾ ਲਾਲਾਂ ਜਿਹੀਆਂ ਨਹੀਂ ਛੱਡਦੀਆਂ, ਅਤੇ ਵੀ ਫਿਰ ਆਪਾਂ ਨੂੰ ਐਂ ਨਹੀਂ ਵੀ ਵਿੱਚ ਨਿੰਬੂ ਨਿਚੋੜਨਾ ਪਊ ਜਾਂ ਉਹ ਸਿਰਕਾ ਜਿਹਾ ਪਾਉਣਾ ਪਊਗਾ।
ਹਰਸ਼ ਕੱਟੀ ਹੈ ਵੀਡੀਓ।
ਅਤੇ ਇਸ ਕਰਕੇ ਫਿਰ ਅਸੀਂ ਸਿੰਪਲ ਤਰੀਕੇ ਨਾਲ ਹੀ ਪਹਿਲਾਂ ਵੀ ਇਹਨਾਂ ਨੂੰ ਉਹ ਕਰ ਲੈਂਦੇ, ਤਲ ਲੈਂਦੇ, ਬਾਅਦ ਵਿੱਚ ਪਿਆਜ਼ ਤਲ ਲੈਂਦੇ ਹੁੰਦੇ ਹਾਂ।
ਉਹ ਪਹਿਲਾਂ ਚਲੋ ਫੜਦੀ।
ਜਿਵੇਂ ਪਿਆਜ਼ ਹੋ ਗਿਆ, ਟਮਾਟਰ ਹੋ ਗਿਆ, ਹਰੀ ਮਿਰਚ, ਇੱਦਾਂ ਸਾਰਾ ਕੁਛ ਉਹ ਇੱਕ ਦੋ ਮਿੰਟ ਤਲ ਕੇ ਅਤੇ ਫਿਰ ਬਾਅਦ ਵਿੱਚ ਹੀ ਅਸੀਂ ਲੂਣ ਮਿਰਚ ਪਾਉਂਦੇ ਹੁੰਦੇ ਹਾਂ। ਅਤੇ ਇਹਦੇ ਨਾਲ ਨਹੀਂ ਬਹੁਤ ਵਧੀਆ ਸਵਾਦ ਆਉਂਦਾ ਗਾ। ਅਤੇ ਇਸ ਤਰ੍ਹਾਂ ਤੁਸੀਂ ਵੀ ਬਣਾ ਕੇ ਦੇਖੋ। ਕਈ ਮੇਰੀਆਂ ਭੈਣਾਂ ਹੁਣ ਵੀ ਪਹਿਲਾਂ ਜਿਵੇਂ ਵਿੱਚ ਨਿੰਬੂ ਨਿਚੋੜ ਦਿੰਦੀਆਂ ਅਤੇ ਜਾਂ ਵੀ ਆਹ ਸਿਰਕਾ ਜਿਹਾ ਹੁੰਦਾ ਉਹ ਪਾਉਂਦੀਆਂ, ਇੱਦਾਂ ਦਾ ਅਸੀਂ ਕੁਛ ਨਹੀਂ ਪਾਉਂਦੇ।
ਦੇਖਦੇ ਹੁਣ ਦੋ ਮਿੰਟਾਂ ਤੱਕ।
ਅਤੇ ਹੁਣ ਅਸੀਂ ਇਹਦੇ ਵਿੱਚ ਬਸ ਲੂਣ ਮਿਰਚ ਐਡ ਕਰਕੇ ਅਤੇ ਜਦੋਂ ਇਹ ਭੁੱਜ ਗਿਆ ਸਾਰਾ ਕੁਛ ਅਤੇ ਫਿਰ ਆਪਾਂ ਦਹੀਂ ਪਾਵਾਂਗੇ। ਅਤੇ ਇਸ ਤਰ੍ਹਾਂ ਜੀ ਅਸੀਂ ਸਬਜ਼ੀ ਵੀ ਆਵੇ ਤੁਹਾਡੇ ਸਾਹਮਣੇ ਅਸੀਂ ਚੁੱਲ੍ਹੇ 'ਤੇ ਹੀ ਬਣਾਉਂਦੇ ਹਾਂ ਹਮੇਸ਼ਾ। ਗੈਸ 'ਤੇ ਅਸੀਂ ਬਹੁਤ ਘੱਟ ਕੰਮ ਕਰਦੇ ਹਾਂ ਜੀ, ਨਾ ਤਾਂ ਗੈਸ 'ਤੇ ਬਚਤ ਹੁੰਦੀ ਹੈ ਜੀ, ਕਿਉਂਕਿ ਖਰਚੇ ਹੋਰ ਹੀ ਬਹੁਤ ਹੁੰਦੇ ਬੱਚਿਆਂ ਦੇ ਸਕੂਲਾਂ ਦੇ। ਇਸ ਕਰਕੇ ਜੀ ਖਰਚੇ ਘਟਾਉਣ ਦਾ ਹੀ ਫਾਇਦਾ ਗਾ, ਮਹਿੰਗਾਈ ਬਹੁਤ ਆ।
ਤੇ ਤਾਂ ਕਰਕੇ ਅਸੀਂ ਚੁੱਲ੍ਹੇ 'ਤੇ ਹੀ ਵੱਧ ਤੋਂ ਵੱਧ ਕੰਮ ਕਰਦੇ ਹਾਂ ਜੀ। ਹੁਣ ਆਹ ਵੇਖੋ, ਅਸੀਂ ਦਹੀਂ ਪਾਤਾ ਜੀ ਇੱਕ ਦੋ ਚਮਚ, ਤੇ ਇਹਦੇ ਵਿੱਚ ਹੀ ਹੁਣ ਆਪਾਂ ਮਸਾਲੇ ਸਾਰੇ ਭੁੱਜ ਜਾਣਗੇ। ਜਿੰਨਾ ਚਿਰ ਜੀ ਜਮਾਂ ਹਾਂ ਹਲ ਇਹਦਾ ਵੀ ਦਹੀਂ ਦਾ ਪਾਣੀ ਦਾ ਸੁੱਕਦਾ ਨਹੀਂ ਦਹੀਂ ਜਮਾਂ, ਉਨਾ ਚਿਰ ਆਪਾਂ ਇਹਨੂੰ ਭੁੰਨਾਂਗੇ ਇੱਕ ਦੋ ਮਿੰਟ, ਤੇ ਬਾਅਦ ਵਿੱਚ ਆਪਾਂ ਭਿੰਡੀਆਂ ਰਲਾ ਕੇ ਮਿਕਸ ਕਰਾਂਗੇ ਜੀ। ਤੇ ਬਾਕੀ ਜੀ ਸਬਜ਼ੀ ਬਣਾਉਂਦੇ, ਰੋਟੀ ਪਾਣੀ।
ਹਾਂਜੀ, ਆਪਣੀ ਭਿੰਡੀਆਂ ਦੀ ਸਬਜ਼ੀ ਤਿਆਰ ਆ ਜੀ। ਹੁਣ ਮੰਮੀ ਤੇ ਮਨਜੋਤ ਖਾ ਕੇ ਦੱਸਣਗੇ ਜੀ ਕਿਵੇਂ ਬਣੀ ਆ। ਚਲੋ।
ਬਹੁਤ ਵਧੀਆ ਜੀ। ਤੁਸੀਂ ਵੀ ਇਹ ਬਣਾ ਕੇ ਵੇਖੋ, ਬਹੁਤ ਵਧੀਆ ਚੀਜ਼ ਹੈ।